ਬਠਿੰਡਾ ਦੇ ਵਿੱਚ ਬੱਚੇ ਨੂੰ ਕਿਡਨੈਪ ਕਰਨ ਦੇ, ਅਗਵਾ ਕਰਨ ਦੇ ਮਾਮਲੇ ਦੇ ਵਿੱਚ ਚਾਲੀ ਲੱਖ ਦੀ ਫਿਰੌਤੀ ਮੰਗੀ ਗਈ ਸੀ। ਚਾਲੀ ਲੱਖ ਦੀ ਫਿਰੌਤੀ ਮੰਗਣ ਤੋਂ ਬਾਅਦ ਜੋ ਦਸ ਲੱਖ ਰੁਪਈਆ ਸੀ, ਉਹ ਪਰਿਵਾਰ ਵੱਲੋਂ ਦੇ ਦਿੱਤਾ ਗਿਆ ਸੀ, ਲੇਕਿਨ ਪੁਲਿਸ ਦੀ ਮੁਸਤੈਦੀ ਦੇ ਨਾਲ ਜਲਦੀ ਹੀ ਇਸ ਮਾਮਲੇ ਨੂੰ ਹੱਲ ਕਰ ਲਿਆ ਗਿਆ ਅਤੇ ਜਿਹੜਾ ਬੱਚਾ ਸੀ ਉਸ ਨੂੰ ਵੀ ਸਹੀ ਸਲਾਮਤ ਆ ਜਿਹੜਾ ਉਹ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ। ਅਤੇ ਪੁਲਿਸ ਦੀ ਕਾਨਫਰੰਸ ਹੋਣ ਤੋਂ ਬਾਅਦ ਦੇਖੋ ਕਿਵੇਂ ਦੋਸ਼ੀਆਂ ਤੋਂ ਦਸ ਲੱਖ ਦੀ ਨਗਦੀ ਬਰਾਮਦ ਕੀਤੀ ਗਈ ਆ ਤੇ ਕਿਸ ਤਰ੍ਹਾਂ ਦੋਸ਼ੀ ਨੇ ਜਿਹੜੇ ਪੁਲਿਸ ਦੇ ਨਾਲ ਖੜੇ ਦਿਖਾਈ ਦੇ ਰਹੇ ਨੇ। ਕਿਵੇਂ ਦੇਖੋ ਦੋਸ਼ੀਆਂ ਦੇ ਹੱਥ ਕੜੀਆਂ ਲੱਗੀਆਂ ਹੋਈਆਂ ਨੇ ਤੇ ਦੇਖ ਸਕਦੇ ਹੋ ਕਿ ਕਿ ਬੁਰੇ ਕੰਮ ਕਾ ਬੁਰਾ ਨਤੀਜਾ, ਬੰਦਾ ਕਰਤਾ ਬਹਿੰਦਾ ਪਰ ਲੇਕਿਨ ਬਾਅਦ ਦੇ ਵਿੱਚ ਪਤਾ ਲੱਗਦਾ, ਕਿਉਂਕਿ ਬੱਚੇ ਨੂੰ ਅਗਵਾ ਕੀਤਾ ਸੀ ਜਿਸ ਦੇ ਬਦਲੇ ਉਹਨਾਂ ਨੇ ਚਾਲੀ ਲੱਖ ਦੀ ਫਿਰੌਤੀ ਮੰਗੀ ਸੀ ਤੇ ਦਸ ਲੱਖ ਰੁਪਈਆ ਜਿਹੜਾ ਕੈਸ਼ ਮਿਲ ਗਿਆ ਸੀ, ਪਰਿਵਾਰ ਨੇ ਦਿੱਤਾ ਸੀ, ਉਸ ਨੂੰ ਪੁਲਿਸ ਨੇ ਬਰਾਮਦ ਕਰ ਲਿਆ।
ਤਾਂ ਅੱਜ ਕੱਲ੍ਹ ਸ਼ਾਰਟਕਟ ਰਸਤਾ ਅਪਣਾਉਣ ਲਈ ਬੜੀ ਕਾਹਲੀ ਕਰਦੇ ਆ, ਪਰ ਅੰਜਾਮ ਇਹਦਾ ਬੜਾ ਭੈੜਾ ਹੁੰਦਾ, ਕਿਉਂਕਿ ਹੁਣ ਸਾਰੀ ਉਮਰ ਜੇਲ੍ਹ ਦੇ ਵਿੱਚ ਸਲਾਖਾਂ ਦੇ ਵਿੱਚ ਜਾਣਾ ਪਊਗਾ, ਪਿੱਛੋਂ ਪਰਿਵਾਰ ਰੁਲ ਜਾਂਦਾ। ਇਸ ਕਰਕੇ ਜਿਹੜਾ ਇਹ ਸ਼ਾਰਟਕਟ ਰਸਤਾ ਜਿਹੜਾ ਪੈਸੇ ਕਮਾਉਣ ਦਾ, ਇਹਦਾ ਅੰਤ ਜਿਹੜਾ ਮਾੜਾ ਹੀ ਆ। ਤਾਂ ਅੱਜ ਇਹ ਤੁਸੀਂ ਦੇਖ ਸਕਦੇ ਹੋ, ਇਹ ਕਿਡਨੈਪਰ ਹੈ ਜਿਹੜੇ ਦੋ, ਨਾਲ ਇੱਕ ਲੇਡੀਜ਼ ਹੈ ਜਿਹੜੀ ਔਰਤ ਹੈ।
ਆ ਵੀਰੇ, ਆ ਵੀਰੇ, ਆ ਨਹੀਂ ਪੈਸੇ ਜੇ ਇੱਕ ਵਾਰੀ ਪੈਸੇ ਕੱਢੀ, ਪੈਸੇ ਆ ਫੜੀ ਫੜੀ ਡੱਬੇ ਫੜੀ ਫੜੀ ਡੱਬੇ।
ਆ ਤੇ ਪੈਸੇ ਕੱਢੀ ਗਏ। ਉਹ ਯਾਰ ਧਿਆਨ ਨਾਲ। ਇੱਕ ਤੁਸੀਂ ਦੇਖ ਰਹੇ ਹੋ ਡੱਬੇ ਦੇ ਵਿੱਚ ਇੱਕ ਖਿਲੌਣਾ ਰਿਵਾਲਵਰ ਹੈ, ਪਿਸਤੌਲ, ਵੈਪਨ ਜਿਹੜਾ ਹੈਗਾ ਡੁਪਲੀਕੇਟ ਹੈ। ਤੇ ਦਸ ਲੱਖ ਰੁਪਈਆ ਕੈਸ਼ ਜਿਹੜਾ ਡੱਬਿਆਂ ਦੇ ਵਿੱਚ, ਤਿੰਨ ਡੱਬਿਆਂ ਦੇ ਵਿੱਚ ਕੋਰਟ ਦੇ ਵਿੱਚ ਪੇਸ਼ ਕਰਕੇ ਹੋਰ ਜਾਂਚ ਕੀਤੀ ਜਾਊਗੀ। ਤਾਂ ਲੜਕਾ ਵੀ ਸਹੀ ਸਲਾਮਤ ਹੈ ਜਿਹੜਾ ਪਰਿਵਾਰ ਦੇ ਸੌਂਪ ਦਿੱਤਾ ਪੁਲਿਸ ਨੇ, ਬਠਿੰਡਾ ਪੁਲਿਸ ਨੇ, ਤੇ ਦਸ ਲੱਖ ਰੁਪਈਆ ਕੈਸ਼ ਵੀ। ਤਾਂ ਲਗਾਤਾਰ ਪੁਲਿਸ ਇਹਨਾਂ ਦਾ ਪਿੱਛਾ ਕਰ ਰਹੀ ਸੀ, ਟਰੇਸ ਕਰ ਰਹੀ ਸੀ, ਤਾਂ ਅੱਜ ਇਹ।